ਜੇਕਰ ਕੋਈ ਗੱਲ ਹੋ ਜਾਂਦੀ ਆ, ਵਾਹਿਗੁਰੂ ਨਾ ਕਰੇ, ਤੇ ਫਿਰ ਪੰਜਾਬ ਦਾ ਮਾਹੌਲ ਵਿਗੜੇਗਾ, ਰੋਹ ਵਧੇਗਾ ਬਹੁਤ ਜ਼ਿਆਦਾ। ਪੰਜਾਬ ਪ੍ਰਤੀ ਵੀ ਰੋਹ ਹੈ ਲੋਕਾਂ ਦੇ ਵਿੱਚ ਤੇ ਇਹ ਭਾਰਤ ਸਰਕਾਰ ਦੇ ਪ੍ਰਤੀ ਵੀ ਰੋਹ ਹੈ, ਤੇ ਉਹਦਾ ਹੀ ਅੱਜ ਰੋਹ ਪ੍ਰਤੀ ਅੱਜ ਇਹ ਜਿਹੜਾ ਲੋਕ ਸੜਕਾਂ ਤੇ ਆਏ ਨੇ, ਅੱਜ ਇਹ ਜਨ ਦਾ ਅੰਦੋਲਨ ਬਣ ਗਿਆ। ਨੇ ਸਾਡੇ ਨਾਲ 2020-21 ਦੇ ਵਿੱਚ ਜਿਹੜੀਆਂ ਗੱਲਾਂ ਸਾਡੇ ਨਾਲ ਮੰਨੀਆਂ ਸਨ, ਸਾਰੀਆਂ ਤੋਂ ਭੱਜ ਗਈ। ਅੱਜ ਉਹੀ ਅੰਦੋਲਨ ਫਿਰ ਖੜਾ ਹੋ ਰਿਹਾ ਇੱਕ ਤਰ੍ਹਾਂ ਦਾ, ਉਹਨਾਂ ਮੰਗਾਂ ਨੂੰ ਹੀ ਲੈ ਕੇ ਦੂਜਾ ਅੰਦੋਲਨ ਇਹ ਸ਼ੁਰੂ ਹੋਇਆ ਤੇ ਸਰਕਾਰ ਜਿਹੜੀ ਅੱਜ ਉਹ ਤੇ ਗੱਲ ਕਰਨ ਨੂੰ ਵੀ ਨਹੀਂ ਤਿਆਰ। ਇਹਦਾ ਮਤਲਬ ਸਰਕਾਰ ਦਾ ਦੋਗਲਾ ਚਿਹਰਾ ਆ। ਕੋਈ ਐਮਐਸਪੀ ਕਿਤੇ ਦੇਣ ਨੂੰ ਤਿਆਰ ਨਹੀਂ। ਜੇ ਤੁਸੀਂ ਦਿੰਦੇ ਹੋਣ ਤਾਂ ਤੁਸੀਂ ਵੇਖੋ ਨਾ, ਆ ਝੋਨੇ ਤੇ ਮਿਲਦੀ ਸੀ, ਉਹਦਾ ਕੱਟ ਲੱਗੇ ਬੜੇ ਬੜੇ।
ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰੀ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਦਿਨ ਪ੍ਰਤੀ ਦਿਨ ਉਹਨਾਂ ਦੀ ਤਬੀਅਤ ਨਾਜ਼ੁਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸੁਪਰੀਮ ਕੋਰਟ ਕਹਿ ਰਹੀ ਹੈ ਕਿ ਬਈ ਸਾਡੇ ਲਈ ਜਗਜੀਤ ਸਿੰਘ ਡੱਲੇਵਾਲ ਹੋਰੀ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਕਿਸਾਨੀ ਆਗੂ ਨੇ ਤੇ ਇਹਨਾਂ ਨੇ ਕਈ ਜਿਹੜੀਆਂ ਨੇ ਉਹ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਦੂਜੇ ਪਾਸੇ ਸਿਆਸੀ ਧੜਾ ਵੀ ਜਿਹੜਾ ਹੈ ਹੁਣ ਲਗਾਤਾਰ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਚੀਜ਼ਾਂ ਹੋ ਰਹੀਆਂ ਨੇ, ਪਰ ਅੱਜ ਦੇ ਦਿਨ ਕਿਸਾਨਾਂ ਵੱਲੋਂ ਪੂਰੇ ਪੰਜਾਬ ਨੂੰ ਬੰਦ ਦੀ ਜਿਹੜੀ ਹੈ ਉਹ ਕਾਲ ਦਿੱਤੀ ਗਈ ਸੀਗੀ। ਹਰੇਕ ਥਾਂ ਦੇ ਉੱਪਰ ਪੰਜਾਬ ਬੰਦ ਦੀ ਕਾਲ ਦਾ ਅਸਰ ਦਿਖ ਰਿਹਾ ਹੈ, ਪਰ ਕੁਝ ਥਾਂ ਅਜਿਹੇ ਵੀ ਨੇ ਜਿਸ ਜਗ੍ਹਾ ਦੇ ਉੱਪਰ ਪੰਜਾਬ ਬੰਦ ਦੀ ਕਾਲ ਦਾ ਅਸਰ ਬਹੁਤਾ ਦਿਖਦਾ ਹੋਇਆ ਵੀ ਨਜ਼ਰ ਨਹੀਂ ਆ ਰਿਹਾ ਹੈ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਮਨਜੀਤ ਸਿੰਘ ਰਾਏ ਕਿਸਾਨ ਆਗੂ ਨੇ, ਗੱਲਬਾਤ ਜ਼ਰੂਰ ਕਰਾਂਗੇ। ਤੇ ਰਾਏ ਸਾਹਿਬ, ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਰੀ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਕਈ ਦਿਨ ਹੋ ਗਏ ਨੇ, ਨਾ ਖਾਣਾ ਖਾਧਾ ਨਾ ਪਾਣੀ ਪੀਤਾ ਤੇ ਤਬੀਅਤ ਲਗਾਤਾਰ ਨਾਜ਼ੁਕ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ, ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੁਝ ਹੁੰਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਪੰਜਾਬ ਦਾ ਮਾਹੌਲ ਕਿਸ ਪਾਸੇ ਜਾਊਗਾ? ਅਤੇ ਇਹ ਵੀ ਜ਼ਰੂਰ ਦੱਸ ਦਿਓ ਕਿ ਹੁਣ ਗੱਲ ਕਿਸ ਜਗ੍ਹਾ ਦੇ ਉੱਪਰ ਅੜੀ ਹੋਈ ਹੈ, ਕਿਉਂਕਿ ਸਰਕਾਰਾਂ ਕਹਿੰਦੀਆਂ ਪਈਆਂ ਨੇ ਕਿ ਵੀ ਅਸੀਂ ਤਾਂ ਐਮਐਸਪੀ ਦੇਣ ਨੂੰ ਤਿਆਰ ਹਾਂ, ਪੰਜਾਬ ਸਰਕਾਰ ਕਹਿੰਦੀ ਪਈ ਆ ਅਸੀਂ ਤਾਂ ਸਭ ਕੁਝ ਕਰਨ ਨੂੰ ਤਿਆਰ ਹੈਗੇ ਆ, ਅਸੀਂ ਸਾਡੇ ਤਾਂ ਨੁਮਾਇੰਦੇ ਵੀ ਆ ਰਹੇ ਨੇ। ਹੁਣ ਗੱਲ ਕਿੱਥੇ ਫਸੀ ਹੋਈ ਹੈ?
ਦੇਖੋ, ਪਹਿਲੀ ਗੱਲ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਉਮਰ ਲੰਬੀ ਹੋਵੇ, ਵਾਹਿਗੁਰੂ ਕਿਰਪਾ ਕਰੇ। ਸੈਕੰਡ, ਮੈਂ ਕਹਾਂਗਾ ਜੇਕਰ ਕੋਈ ਗੱਲ ਹੋ ਜਾਂਦੀ ਆ, ਵਾਹਿਗੁਰੂ ਨਾ ਕਰੇ, ਤੇ ਫਿਰ ਪੰਜਾਬ ਦਾ ਮਾਹੌਲ ਵਿਗੜੇਗਾ, ਰੋਹ ਵਧੇਗਾ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਦੇ ਵਿੱਚ। ਸੋ ਉਹਦੇ ਵਾਸਤੇ ਮੈਂ ਕਹੂੰਗਾ ਪੰਜਾਬ ਸਰਕਾਰ ਨੂੰ, ਜਿਵੇਂ ਅੱਗੇ ਮੀਡੀਏਟਰ ਬਣ ਕੇ ਕਹਿੰਦਾ ਮੈਂ ਵਿਚੋਲੀਆ ਬਣ ਕੇ 4 ਮੀਟਿੰਗਾਂ ਕੀਤੀਆਂ ਕਰਾਈਆਂ, ਤੇ ਹੁਣ ਮੈਂ ਇਹ ਗੱਲ ਕਵਾਂਗਾ ਵੀ ਹੁਣ ਜਿਹੜਾ ਮੁੱਖ ਮੰਤਰੀ ਸਾਡਾ ਕਿਉਂ ਨਹੀਂ 92 ਨੂੰ ਲੈ ਕੇ ਜਾਂਦਾ, ਕਿਉਂ ਨਹੀਂ ਸਾਰਿਆਂ ਨੂੰ ਇਕੱਠੇ ਕਰਦਾ ਵੀ ਭਾਈ ਚਲੋ ਲਗਭਗ ਕਲੀਅਰ ਹੈ ਵੀ ਇਹ ਜਿਹੜੀ ਸਾਡੀ ਪੰਜਾਬ ਸਰਕਾਰ ਇਹ ਗੋਡੇ ਟੇਕੇ ਆ ਭਾਰਤ ਸਰਕਾਰ ਦੇ ਅੱਗੇ, ਇਹ ਲੈ ਕੇ ਨਹੀਂ ਗੱਲ ਜਾਣੀ ਚਾਹੁੰਦੇ ਉੱਥੇ।
ਇਹ ਗੱਲ ਕਰਨੀ ਨਹੀਂ ਚਾਹੁੰਦੇ। ਸੋ ਉਹਦੇ ਇਵਜ਼ ਦੇ ਵਿੱਚ ਪੰਜਾਬ ਪ੍ਰਤੀ ਵੀ ਰੋਹ ਹੈ ਲੋਕਾਂ ਦੇ ਵਿੱਚ ਤੇ ਇਹ ਭਾਰਤ ਸਰਕਾਰ ਦੇ ਪ੍ਰਤੀ ਵੀ ਰੋਹ ਹੈ, ਤੇ ਉਹਦਾ ਹੀ ਅੱਜ ਰੋਹ ਪ੍ਰਤੀ ਅੱਜ ਇਹ ਜਿਹੜਾ ਲੋਕ ਸੜਕਾਂ ਤੇ ਆਏ ਨੇ, ਅੱਜ ਇਹ ਜਨ ਦਾ ਅੰਦੋਲਨ ਬਣ ਗਿਆ। ਇਹਦੇ ਵਿੱਚ ਬਹੁਤ ਸਾਰੇ ਸਾਡੇ ਦੁਕਾਨਦਾਰ ਵੀਰ, ਉਹਨਾਂ ਨੇ ਸਾਥ ਦਿੱਤਾ, ਵਪਾਰ ਮੰਡਲ ਨੇ ਸਾਥ ਦਿੱਤਾ, ਸਾਡੇ ਜਿੰਨੀਆਂ ਯੂਨੀਅਨ ਨੇ, ਟਰਾਂਸਪੋਰਟ ਯੂਨੀਅਨ ਨੇ, ਚਾਹੇ ਸਾਡੀਆਂ ਰੋਡਵੇਜ਼ ਯੂਨੀਅਨ, ਸਰਕਾਰੀ ਯੂਨੀਅਨ ਨੇ, ਸਾਰਿਆਂ ਨੇ ਸਾਡਾ ਸਾਥ ਦਿੱਤਾ। ਸੋ ਉਹ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਇਹ ਰੋਹ ਜਿਹੜਾ ਅੱਜ ਸੜਕਾਂ ਤੇ ਨਜ਼ਰ ਆ ਰਿਹਾ।
ਅੱਛਾ, ਤੁਸੀਂ ਕਹਿੰਦੇ ਹੋ ਕਿ ਬਈ ਜਿਸ ਤਰੀਕੇ ਦੇ ਨਾਲ ਸਰਕਾਰਾਂ ਹੁਣ ਗੋਡੇ ਟੇਕ ਗਈਆਂ ਨੇ, ਫਿਰ ਤੁਹਾਨੂੰ ਕੀ ਲੱਗਦਾ ਹੈ ਗੱਲ ਕਿਸ ਜਗ੍ਹਾ ਦੇ ਉੱਪਰ ਜਾ ਕੇ ਨਿਬੜੇਗੀ? ਜਗਜੀਤ ਸਿੰਘ ਡੱਲੇਵਾਲ ਹੋਰੀ ਤਾਂ ਬੈਠੇ ਪਏ ਨੇ ਮਰਨ ਵਰਤ ਦੇ ਉੱਪਰ, ਸਮਾਂ ਬਹੁਤ ਘੱਟ ਹੈ, ਲਗਾਤਾਰ ਤਬੀਅਤ ਨਾਜ਼ੁਕ ਹੁੰਦੀ ਹੋਈ ਨਜ਼ਰ ਆ ਰਹੀ ਹੈ, ਅੱਜ ਪੂਰਾ ਪੰਜਾਬ ਬੰਦ ਹੈਗਾ ਹੈ। ਗੱਲ ਕਿਸ ਜਗ੍ਹਾ ਉੱਪਰ ਫਸੀ ਹੋਈ ਹੈ ਕਿ ਬਈ ਇਹ ਹਟ ਜਾਵੇ ਤੇ ਫਿਰ ਕਿਸਾਨਾਂ ਦੇ ਮਸਲੇ ਖਤਮ ਹੋਣਗੇ? ਸਰਕਾਰ ਤਾਂ ਕਹਿ ਰਹੀ ਹੈ ਹਰੇਕ ਵਾਰੀ ਕਿ ਅਸੀਂ ਦੇਣ ਨੂੰ ਤਿਆਰ ਹਾਂ, ਦੇਣ ਨੂੰ ਤਿਆਰ ਹੈਗੇ ਆ, ਅਸੀਂ ਲਾਂਚ ਕਰ ਰਹੇ ਹਾਂ ਸਭ ਕੁਝ।
ਨਹੀਂ, ਇਹ ਸਰਕਾਰ ਦਾ ਦੋਗਲਾ ਚਿਹਰਾ ਹੈ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। bjp ਦਾ ਤਾਂ ਬਿਲਕੁਲ ਹੀ ਦੋਗਲਾ ਚਿਹਰਾ ਹੈ, ਕਿਉਂਕਿ ਇਹਨਾਂ ਨੇ ਸਾਡੇ ਨਾਲ 2020-21 ਦੇ ਵਿੱਚ ਜਿਹੜੀਆਂ ਗੱਲਾਂ ਸਾਡੇ ਨਾਲ ਮੰਨੀਆਂ ਸਨ, ਸਾਰੀਆਂ ਤੋਂ ਭੱਜ ਗਈ। ਅੱਜ ਉਹੀ ਅੰਦੋਲਨ ਫਿਰ ਖੜਾ ਹੋ ਰਿਹਾ ਇੱਕ ਤਰ੍ਹਾਂ ਦਾ, ਉਹਨਾਂ ਮੰਗਾਂ ਨੂੰ ਹੀ ਲੈ ਕੇ ਦੂਜਾ ਅੰਦੋਲਨ ਇਹ ਸ਼ੁਰੂ ਹੋਇਆ, ਤੇ ਸਰਕਾਰ ਜਿਹੜੀ ਅੱਜ ਉਹ ਤੇ ਗੱਲ ਕਰਨੇ ਵੀ ਨਹੀਂ ਤਿਆਰ। ਇਹਦਾ ਮਤਲਬ ਸਰਕਾਰ ਦਾ ਦੋਗਲਾ ਚਿਹਰਾ ਆ, ਕੋਈ ਐਮਐਸਪੀ ਕਿਤੇ ਦੇਣ ਨੂੰ ਤਿਆਰ ਨਹੀਂ। ਜੇ ਤੁਸੀਂ ਦਿੰਦੇ ਹੋਣ ਤਾਂ ਤੁਸੀਂ ਵੇਖੋ ਨਾ, ਅੱਜ ਝੋਨੇ ਤੇ ਮਿਲਦੀ ਸੀ, ਉਹਦੇ ਕੱਟ ਲੱਗੇ ਬੜੇ ਬੜੇ। ਸੋ ਇਹ ਕਲੀਅਰ ਕੱਟ ਹੈ ਭਈ ਇਹ ਸਰਕਾਰਾਂ ਅੱਜ ਕਿਸਾਨ ਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੀਆਂ। ਉਹ ਤੇ ਚਾਹੇ ਸਾਡੀ ਭਾਰਤ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਉਹ ਤੇ ਹੀ ਕੰਮ ਚੱਲ ਰਿਹਾ। ਗੱਲਾਂ ਇਹ ਕਰੀ ਜਾਂਦੇ ਨੇ, ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਹੁਣ ਤੱਕ ਤਾਂ ਇਹ ਗਏ ਨਹੀਂ। ਜਦੋਂ ਸੁਪਰੀਮ ਕੋਰਟ ਨੇ ਦਬਕਾ ਮਾਰਿਆ, ਫਿਰ ਪੰਜਾਬ ਵਾਲੇ ਪੰਜ ਸੱਤ ਕੈਬਨਿਟ ਮੰਤਰੀ ਲੈ ਕੇ ਉਹ ਨਾਲ ਚੱਲ ਗਿਆ ਇਹਨਾਂ ਦਾ ਪ੍ਰਧਾਨ। ਸੋ ਇਹ ਕਲੀਅਰ ਹੈ ਕਿ ਇਹਨਾਂ ਨੇ ਬਿਲਕੁਲ ਕੇਂਦਰ ਸਰਕਾਰ ਮੂਹਰੇ ਗੋਡੇ ਟੇਕੇ ਹੋਏ ਨੇ, ਉਹਨਾਂ ਦੇ ਮਿਲੀ ਭੁਗਤ ਨਾਲ ਪੰਜਾਬ ਸਰਕਾਰ ਚੱਲ ਰਹੀ ਹੈ। ਤੇ ਜਿਹੜੀ ਕੇਂਦਰ ਸਰਕਾਰ ਹੈ ਉਹ ਕਿਸਾਨਾਂ ਨੂੰ ਕਿਸਾਨੀ ਕਿੱਤੇ ਚੋਂ ਬਾਹਰ ਕੱਢਣਾ ਚਾਹੁੰਦੀ ਆ ਔਰ ਉਹ WTO ਦੇ ਪ੍ਰੈਸ਼ਰ ਹੇਠ ਕਾਰਪੋਰੇਟ ਪੱਖੀ ਨੀਤੀਆਂ ਤੇ ਕੰਮ ਕਰ ਰਹੀ।
ਅੱਛਾ, ਅੱਜ ਦੇ ਬੰਦ ਦੇ ਕਾਲ ਦੇ ਨਾਲ ਲੱਗਦਾ ਕੁਝ ਅਸਰ ਹੋਵੇਗਾ, ਜਿਸ ਤਰੀਕੇ ਦੇ ਨਾਲ ਹੁਣ ਬੰਦ ਦੀ ਕਾਲ ਦਿੱਤੀ ਤੇ ਅੱਜ ਬੰਦ ਹੈ?
ਦੇਖੋ, ਇਹ ਦਬਾਅ ਪ੍ਰੈਸ਼ਰ ਬਿਲਡ ਕਰਨਾ ਹੁੰਦਾ। ਅੱਜ ਇਹ ਤਾਂ ਕਲੀਅਰ ਉਹਨਾਂ ਨੂੰ ਦੀਂਹਦਾ ਨਾ ਕਿ ਪੂਰਾ ਪੰਜਾਬ ਸੜਕਾਂ ਤੇ ਆਇਆ, ਇਹਦਾ ਪ੍ਰੈਸ਼ਰ ਜਾਏਗਾ ਪੰਜਾਬ ਸਰਕਾਰ ਤੇ ਵੀ ਔਰ ਕੇਂਦਰ ਸਰਕਾਰ ਤੇ ਵੀ, ਕਿ ਜੇ ਇਹ ਐਸਕੇਐਮ ਵਾਲੇ ਇਕੱਠੇ ਹੋ ਗਏ ਤਾਂ ਫਿਰ ਇਹ ਕਲੀਅਰ ਹੈ ਵੀ ਇਹ ਭਾਈ ਕੱਲ ਨੂੰ ਇਹ ਦਿੱਲੀ ਨੂੰ ਘੇਰਨਗੇ। ਜਦੋਂ ਦਿੱਲੀ ਨੂੰ ਘੇਰਨਗੇ ਤੇ ਫਿਰ ਦਿੱਲੀ ਜਿਹੜੀ ਆ ਫੇਰ ਹੀ ਦਬਾਅ ਹੇਠ ਆਏਗੀ, ਫੇਰ ਹੀ ਮੰਨੇਗੀ। ਸੋ ਉਧਰ ਨੂੰ ਗੱਲ ਵੱਧ ਰਹੀ ਹੈ ਤੇ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ।
ਅੱਛਾ, ਇੱਕ ਸਵਾਲ ਹੁਣ ਇਹ ਵੀ ਚੱਕਦੇ ਹੋਏ ਨਜ਼ਰ ਆ ਰਹੇ ਨੇ, ਚਾਹੇ ਤੁਸੀਂ ਗੱਲ ਸਿਆਸੀ ਧੜੇ ਦੀ ਕਹੋ ਚਾਹੇ ਹੋਰ ਪੱਖ ਦੇ ਲੋਕ ਨੇ, ਉਹ ਕਹਿੰਦੇ ਨੇ ਬਈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਤਾਂ 100 ਬਿਮਾਰੀਆਂ ਨੇ, ਚਾਹੇ ਉਹ ਕੈਂਸਰ ਦੀ ਹੋਵੇ, ਚਾਹੇ ਉਹ ਸ਼ੂਗਰ ਦੀ ਹੋਵੇ, ਚਾਹੇ ਹੋਰ ਹੋਵੇ, ਤਾਂ ਹੁਣ ਅਜਿਹੀ ਕਿਹੜਾ ਗੱਲ ਹੋ ਗਈ, ਅਜਿਹੀ ਕਿਹੜੀ ਚੀਜ਼ ਰਹਿ ਗਈ ਜਿਸ ਕਾਰਨ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਦੇ ਉੱਪਰ ਬਿਠਾ ਦਿੱਤਾ ਗਿਆ?
ਨਹੀਂ, ਉਹ ਆਪ ਪਹਿਲਾਂ ਤਾਂ ਆਪਣੀ ਸਵੈ ਇੱਛਾ ਨਾਲ ਬੈਠੇ ਆ ਉਹ। ਉਹਨਾਂ ਨੇ ਕਿਹਾ ਵੀ ਮੇਰੇ ਦੇਸ਼ ਦਾ ਕਿਸਾਨ ਰੋਜ਼ ਸੁਸਾਈਡ ਕਰ ਰਿਹਾ, ਮੈਂ ਹਜ਼ਾਰਾਂ ਕਿਸਾਨ ਜਿਹੜੇ ਮਰ ਰਹੇ ਨੇ, ਮੈਂ ਉਹਨਾਂ ਨੂੰ ਨਹੀਂ ਮਰਨ ਦੇਣਾ, ਮੈਂ ਆਪਣੀ ਜਾਨ ਲੇਖੇ ਲਾ ਦੇਵਾਂਗਾ। ਸੋ ਉਹ ਉਹਨਾਂ ਨੇ ਆਪਣੀ ਇੱਛਾ ਦੇ ਨਾਲ ਇਹ ਕਦਮ ਚੁਣਿਆ। ਅਸੀਂ ਸਾਰੇ ਉਹਨਾਂ ਦੇ ਸਪੋਰਟਰ ਆ, ਅਸੀਂ ਸਾਥ ਦਿੱਤਾ ਉਹਨਾਂ ਦਾ ਔਰ ਡਟ ਕੇ ਖੜੇ ਆ ਨਾਲ। ਅੱਜ ਇਹ ਸਰਕਾਰ ਕਹਿੰਦੀ ਹੈ ਕਿ ਉਹਨਾਂ ਨੂੰ ਧੱਕੇ ਨਾਲ ਚੁੱਕਣਾ, ਨਹੀਂ ਚੁੱਕਣ ਦੇਵਾਂਗੇ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਵੱਧ ਕੇ ਜਾਣ ਜਿੱਧਰ ਨੂੰ ਜਾਣਾ। ਸੋ ਇਹ ਜੇਕਰ ਡੱਲੇਵਾਲ ਸਾਹਿਬ ਅੱਜ ਬੈਠੇ ਨੇ, ਮੈਂ ਤਾਂ ਇਹ ਸਮਝਦਾ ਵੀ ਭਾਰਤ ਸਰਕਾਰ ਨੇ ਮੰਗਾਂ ਮੰਨੀਆਂ 2021 ਚ, ਉਹ ਹੁਣ ਤੱਕ ਲਾਗੂ ਨਹੀਂ ਕੀਤੀਆਂ, ਤੇ ਫਿਰ ਇਹ ਬਿਠਾਲਣੇ ਵਾਲੀ ਮੈਂ ਤਾਂ ਕਹੂੰਗਾ ਭਾਰਤ ਸਰਕਾਰ ਹੈ, ਉਹ ਦੋਸ਼ੀ ਉਹ ਹੈ ਭਾਰਤ ਸਰਕਾਰ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਜੇਕਰ ਅੱਜ ਇਸ ਸਥਿਤੀ ਦੇ ਵਿੱਚ ਮਰਨ ਵਰਤ ਤੇ ਬਹਿਣਾ ਪੈਂਦਾ ਤੇ ਭਾਰਤ ਸਰਕਾਰ ਦੋਸ਼ੀ ਹੈ, ਇਸ ਕਰਕੇ ਉਹ ਬੈਠੇ ਨੇ। ਸੋ ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਗੱਲ ਮੰਨਣ ਤੇ ਸੁਪਰੀਮ ਕੋਰਟ ਨੂੰ ਵੀ ਚਾਹੀਦਾ ਕਿ ਭਾਰਤ ਸਰਕਾਰ ਨੂੰ ਫਟਕਾਰ ਲਾ ਕੇ ਵੀ ਕਿਸਾਨਾਂ ਦੀ ਗੱਲ ਮੰਨੋ।
ਅੱਛਾ, ਇਹ ਸਵਾਲ ਇੱਕ ਹੋਰ ਵੀ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਕਹਿੰਦੇ ਪਏ ਨੇ ਕਿ ਬਈ ਇਹ ਜਿਹੜੇ ਧਰਨੇ ਲੱਗ ਰਹੇ ਨੇ ਜਾਂ ਫਿਰ ਜਿਹੜੇ ਅੱਜ ਪੰਜਾਬ ਬੰਦ ਦੀ ਕਾਲ ਰਹੀ ਜਾਂ ਫਿਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਦੇ ਉੱਪਰ ਬਹਿਣਾ, ਇਹ ਸਾਰੇ ਸਰਕਾਰਾਂ ਦੇ ਹੀ ਗੇਮਾਂ ਨੇ, ਸਰਕਾਰ ਹੀ ਕਰਾ ਰਹੀ ਹੈਗੀ ਹੈ। ਹੁਣ ਚਾਹੇ ਨਾਮ ਕੇਂਦਰ ਦਾ ਲੈ ਲਓ, ਚਾਹੇ ਪੰਜਾਬ ਸਰਕਾਰ ਦਾ ਲੈ ਲਓ, ਨਾ ਤਾਂ ਸਰਕਾਰ ਲੋਕ ਜਿਹੜੇ ਨੇ ਉਹ ਸਵਾਲ ਚੱਕ ਰਹੇ ਨੇ। ਇਹ ਸਵਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਜਿਹੜੀਆਂ ਮੰਗਾਂ ਨੇ, ਮੰਗਾਂ ਤੇ ਕਿਸਾਨ ਦੀਆਂ ਨੇ, ਤੇ ਫਿਰ ਮੰਗਾਂ ਨੂੰ ਮੰਨ ਲੈਣ, ਫੇਰ ਕਹਿਣ ਵੀ ਹੁਣ ਮੰਗਾਂ ਤੇ ਇਹਨਾਂ ਦੀਆਂ ਮੰਨ ਲਈਆਂ, ਉੱਥੇ ਬੈਠੇ ਆ ਇਹ ਸਰਕਾਰਾਂ ਨੇ ਬਿਠਾਏ ਆ। ਜਦ ਮੰਗ ਉਹ ਮੰਨੀ ਨਹੀਂ, ਜਿਹੜੀਆਂ ਮੰਨੀਆਂ ਉਹਨਾਂ ਤੋਂ ਵੀ ਮੁੱਕਰ ਗਏ, ਫਿਰ ਇਹ ਤਾਂ ਲੋਕ, ਇਹ ਪੋਲੀਟੀਕਲ ਲੋਕ ਨੇ, ਇਹ ਤਾਂ ਚਿੱਕੜ ਸੁੱਟਦੇ ਨੇ ਇੱਕ ਦੂਜੇ ਤੇ।
ਫਿਰ ਰਵਨੀਤ ਬਿੱਟੂ ਹੋਰੀ ਕਿਉਂ ਬਿਆਨ ਦੇ ਰਹੇ?
ਉਹ ਤਾਂ ਨਹੀਂ ਬੋਲਣ ਨੂੰ ਰੱਖਿਆ ਹੋਇਆ ਕਿ ਕੰਗਣਾ ਰਣੌਤ ਹੈ, ਇੱਕ ਰਵਨੀਤ ਬਿੱਟੂ ਹੈ, ਉਹ ਤਾਂ ਉਹਨਾਂ ਨੇ ਬੋਲੀ ਜਾਣਾ ਪੁੱਠਾ ਸਿੱਧਾ। ਉਹਨਾਂ ਨੂੰ ਪਤਾ ਵੀ ਪੰਜਾਬ ਦੇ ਲੋਕਾਂ ਨੇ ਹੁਣ ਸਾਨੂੰ ਲਾਗੇ ਤਾਂ ਲੱਗਣ ਨਹੀਂ ਦੇਣਾ, ਤੇ ਇਹਨਾਂ ਦੀ ਜੀ ਹਜ਼ੂਰੀ ਕਰਕੇ ਉਹ ਜਿਹੜਾ ਮੰਤਰੀ ਬਣ ਗਿਆ ਹੈਗਾ ਰਵਨੀਤ ਬਿੱਟੂ।